80 ਸਾਲਾ ਬਜ਼ੁਰਗ ਨੇ ਬੋਹੜ ਦੀ ਜੜ੍ਹ ਨੂੰ ਹੀ ਬਣਾਇਆ ਆਪਣਾ ਘਰ ਤੇ ਪਿਛਲੇ ਕਈ ਦਹਾਕਿਆਂ ਤੋਂ ਇੱਥੇ ਬੈਠ ਕੇ ਕਰ ਰਹੇ ਨੇ ਚਾਹ ਦੀ ਸੇਵਾ।
ਕਿੰਨੇ ਸਾਲ ਹੋ ਚੱਲੇ ਅੰਕਲ ਜੀ ਤੁਹਾਨੂੰ ਇੱਥੇ ਜੀ?
ਮੈਨੂੰ ਜੀ 44 ਸਾਲ ਹੋ ਗਏ ਸਮਝੋ। ਜੋ ਬੈਠਾ ਮੈਂ ਕਿਸੇ ਕੋਲ 20 ਰੁਪਏ ਮੰਗ ਕੇ ਬੈਠਾ, ਮੈਂ ਭੁੱਖਾ ਹਾਂ। ਉਹ ਮੈਂ 20 ਦੇ ਨਾਲ ਹੀ ਆ 42 43 ਸਾਲ 44 ਸਾਲ ਕੱਟ ਲਏ ਇੱਥੇ।
ਕੋਈ ਪੈਸੇ ਦੇ ਜਾਵੇ ਤਾਂ ਭਲਾ ਤੇ ਕੋਈ ਨਾ ਦੇ ਕੇ ਜਾਵੇ ਤਾਂ ਵੀ ਭਲਾ।
ਕੋਈ ਪੈਸਾ ਦਿੰਦਾ ਤਾਂ ਵੀ ਠੀਕ ਹੈ, ਨਹੀਂ ਦਿੰਦਾ ਤਾਂ ਵੀ ਠੀਕ ਹੈ ਯਾਰ, ਫਿਰ ਕੀ ਆ? ਤੂੰ ਚਾਹ ਪੀ ਕੇ ਨਾ ਤੂੰ 10 ਰੁਪਏ ਪਿੱਛੇ ਮੈਂ ਆਵਾਜ਼ ਮਾਰਾਂਗਾ? ਆਪਣੀ ਬੇਇੱਜ਼ਤੀ ਸਮਝੀ ਦੀ ਹੈ ਕਿ ਫੌਜ ਦੀ ਕਿ ਸੇਵਾ ਹੀ ਸਹੀ ਯਾਰ। ਤੂੰ ਚਾਹ ਪੀ ਗਿਆ ਨਾ, ਭਾਂਡੇ ਤਾਂ ਧੋਤੇ, ਉਹਦਾ ਗਲਾਸ ਤੇ ਧੋਤਾ, ਸੇਵਾ ਹੀ ਸਹੀ।
ਬੱਚਿਆਂ ਦਾ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਮਾਂ-ਬਾਪ ਬਹਿ ਕੇ ਖਾਣ।
ਇਹ ਕਹਿੰਦੇ ਨੇ ਨਾ ਜਾਓ, ਮੈਂ ਕਿਹਾ ਮੈਂ ਘਰ ਨਹੀਂ ਰਹਿ ਸਕਦਾ।
ਹਾਂਜੀ ਹਾਂਜੀ।
ਹੋਰ ਮੈਨੂੰ ਕਮਾਈ ਦੀ ਨਹੀਂ ਇੰਨੀ ਗੱਲ ਕਿ ਮੈਂ ਕਮਾਈ ਕਰਨੀ ਹੈ, ਮੈਨੂੰ 5-400 ਚਾਹੀਦਾ।
ਹੂੰ
ਉਹ ਠਾਕਰ ਮੇਰੇ ਬੈਠੇ ਆ, ਜੋ ਮੇਰੇ ਕਰਮਾਂ 'ਚ ਲਿਖਿਆ ਉਹਨਾਂ ਮੈਨੂੰ ਦੇ ਦੇਣਾ, ਮੰਗਣ ਦੀ ਲੋੜ ਨਹੀਂ ਪੈਂਦੀ।
ਹੂੰ। ਪਰਿਵਾਰ ਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਮੇਰੇ 4 ਬੱਚੇ ਆ, 3 ਬੇਟੀਆਂ, ਇੱਕ ਬੇਟੀ ਹੈ, ਬੇਟਾ ਵਾ।
ਹੂੰ ਹੂੰ
2 ਬੱਚੇ ਮੇਰੇ ਯੂਨੀਵਰਸਿਟੀ ਹੈਗੇ ਆ, 2 ਉਹ ਉਹਦੇ ਪਾਸ ਦਫ਼ਤਰ ਹੈਗਾ।
ਹੂੰ। ਯੂਨੀਵਰਸਿਟੀ ਕੀ ਕਰਦੇ ਜੀ? ਅੱਛਾ ਜੀ।
ਅਤੇ ਜਿਹੜੀ ਵੱਡੀ ਕੁੜੀ ਉਹ ਸੁਪਰਡੈਂਟ ਲੱਗੀ ਹੈ ਅਤੇ ਮੁੰਡਾ ਥੱਲੇ ਹੈਲਪਰ ਹੈਗਾ ਅਤੇ ਉਹ ਵੀ ਯੂਨੀਵਰਸਿਟੀ ਹੈ।
ਹੂੰ ਹੂੰ
2 ਟੀਚਰ ਲੱਗੀਆਂ ਨੇ, ਨੂੰਹ ਰਾਣੀ ਹੈ, ਉਹ ਬੈਂਕ 'ਚ ਲੱਗੀ ਆ।
ਹੂੰ ਹੂੰ
ਅਤੇ ਬਸ ਉਹਨਾਂ ਦਾ ਗੁਜ਼ਾਰਾ ਹੋਈ ਜਾਂਦਾ, ਮੇਰਾ ਇੱਥੇ ਬਹਿ ਕੇ ਹੋਈ ਜਾਂਦਾ। ਇੰਗਲੈਂਡ ਤੋਂ, ਸਿੰਗਾਪੁਰ ਤੋਂ, ਅਮਰੀਕਾ ਤੋਂ, ਯੂਕੇ ਤੋਂ, ਮਲੇਸ਼ੀਆ ਤੋਂ, ਇਟਲੀ ਤੋਂ, ਬਾਹਰੋਂ ਬਾਹਰੋਂ ਬੰਦੇ ਹੋ ਕੇ ਇੱਥੇ ਆ ਜਾਂਦੇ, ਖੁਸ਼ ਹੋ ਜਾਂਦੇ ਆ, ਚਾਹ ਪੀਂਦੇ ਆ ਅਤੇ ਨਾਲੇ ਮੇਰੀ ਸੇਵਾ ਕਰ ਜਾਂਦੇ ਆ।
ਹੂੰ। ਕਦੀ ਸੋਚਿਆ ਨਹੀਂ ਕਿ ਇਹਨੂੰ ਛੱਡ ਕੇ ਕੁਝ ਹੋਰ ਕਰ ਲਈਏ?
ਕੋਈ ਕਹਿੰਦੇ ਨੇ ਉਹ ਦੁਕਾਨ ਲੈ ਲਾ, ਬਣਾ ਲਾ, ਮੈਂ ਕਿਹਾ ਨਾ।
ਹੂੰ
ਹੁਣ ਆਏ ਸੀ ਪਿੱਛੇ ਜੇ, ਬਾਬਾ ਜੀ ਇਹ ਛੱਤ ਉੱਚੀ ਕਰ ਦਈਏ।
ਹੂੰ
ਮੈਂ ਕਿਹਾ ਭਰਾ ਮੈਂ ਨੀਵਾਂ ਹੀ ਚੰਗਾ, ਉੱਚਿਆਂ ਹੋ ਕੇ ਮੈਂ ਕੀ ਲੈਣਾ।
ਹੂੰ। ਹਾਂਜੀ,
ਮੈਂ ਕਿਹਾ ਉੱਚਾ ਤੇ ਸਿੰਬਲ ਹੈ ਤੇ ਉਹਨੂੰ ਫਲ ਨਹੀਂ ਲੱਗਦਾ, ਨੀਵਿਆਂ ਰੁੱਖਾਂ ਨੂੰ ਫਲ ਲੱਗਦੇ।
ਬਿਲਕੁਲ।
ਅਤੇ ਮੈਂ ਕਿਹਾ ਮੈਂ ਨੀਵਾਂ ਹੀ ਚੰਗਾ ਭਰਾ, ਮੈਂ ਉੱਚੀ ਨਹੀਂ ਕਰਨਾ। ਤੱਕ
ਕਾਫੀ ਜ਼ਿੰਦਗੀ ਤੇ ਉਤਾਰ ਚੜਾਵ ਆਏ ਹੋਣਗੇ ਇਸ ਦੌਰਾਨ।
ਬੜੇ ਆਏ ਸੀ ਪਹਿਲੇ, ਅਤੇ ਇੱਥੇ ਵੀ ਆਏ ਕਈ ਵਾਰ, ਮੇਰੀਆਂ ਭੱਠੀਆਂ ਢਾਹ ਗਏ, ਪਿੱਛੇ ਭੱਜ ਆਏ ਇੱਥੋਂ।
ਹੂੰ। ਲੋਕ ਅੱਜ ਕੱਲ੍ਹ ਗੈਸ ਦੇ ਉੱਤੇ ਚਾਹ ਬਣਾਉਂਦੇ ਆ, ਤੁਸੀਂ ਕੋਲਿਆਂ ਦੇ ਉੱਤੇ ਚਾਹ ਬਣਾ ਰਹੇ ਹੋ, ਕੋਈ ਫਰਕ ਹੁੰਦਾ ਦੋਨਾਂ ਦੇ ਵਿੱਚ?
ਜਿਹੜੀ ਇਹ ਭੱਠੀ ਦੀ ਚਾਹ ਇਹ ਆਰਾਮ ਨਾਲ ਰਿੱਝਣੀ ਆ, ਜਿਹੜੀ ਗੈਸ ਦੀ ਉਹ ਥੱਲੋਂ ਜਿਹੜਾ ਵੱਧ ਮਾਰਾ ਕਰਤਾ ਅਤੇ ਉਹ ਛੇਤੀ ਰਿੱਝ ਜਾਣੀ ਹੈ।
ਹੂੰ ਹੂੰ
ਇਹ 'ਚ ਲੌਂਗ, ਸੌਂਫ, ਜਵੈਣ, ਲਾਚੀਆਂ, ਅਦਰਕ, ਕੌਫੀ ਕਾਫੀ 6 ਚੀਜ਼ਾਂ ਪਾਈਆਂ ਹੁੰਦੀਆਂ ਨੇ, ਉਹ ਰਿੱਝ ਰਿੱਝ ਕੇ ਉਹਦਾ ਸਵਾਦ ਬਣ ਜਾਂਦਾ ਵਾ।
ਹੂੰ ਹੂੰ।
ਆਓ ਜਾਣਦੇ ਹਾਂ ਕੀ ਹੈ ਬਜ਼ੁਰਗਾਂ ਦੀ ਕਹਾਣੀ ਤੇ ਕਿਵੇਂ ਇਸ ਰੁੱਖ ਨੂੰ ਹੀ ਉਹਨਾਂ ਨੇ ਬਣਾ ਲਿਆ ਹੈ ਆਪਣਾ ਟਿਕਾਣਾ।
ਗੁਰਬਾਣੀ ਵਿੱਚ ਪੰਕਤੀਆਂ ਦਰਜ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਨੂੰ ਪਹਿਲਾ ਸਥਾਨ ਜਿਹੜਾ ਹੈ ਗੁਰੂ ਸਾਹਿਬਾਨ ਨੇ ਵੀ ਦਿੱਤਾ ਹੈ, ਜਿਸ ਨੂੰ ਲੈ ਕੇ ਕਈ ਇਸ ਤਰ੍ਹਾਂ ਦੇ ਨੌਜਵਾਨ ਨਜ਼ਰ ਆਉਂਦੇ ਨੇ ਜੋ ਕਿ ਆਪਣੀ ਅਲੱਗ ਹੀ ਕਿਰਤ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇੱਕ ਇਸ ਤਰ੍ਹਾਂ ਦੇ ਬਜ਼ੁਰਗ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ ਜੋ ਕਿ ਕਰੀਬ 43 ਸਾਲ ਤੋਂ ਇਸ ਬੋਹੜ ਦੀ ਛਾਂ ਦੇ ਥੱਲੇ ਬੈਠ ਕੇ ਆਪਣਾ ਕਿਰਤ ਕਰਦੇ ਹੋਏ ਨਜ਼ਰ ਆ ਰਹੇ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਮੈਂ ਸੁਣਿਆ ਕਿ 50 ਸਾਲ ਹੋ ਚੱਲੇ ਅੰਕਲ ਨੂੰ। ਇੱਕ ਕਹਿੰਦੇ ਬੋਹੜ ਦੀ ਛਾਂ ਤੇ ਇੱਕ ਮਾਂ ਦੀ ਛਾਂ ਜਿਹੜੀ ਆ ਉਹ ਹਮੇਸ਼ਾ ਹੀ ਬੱਚੇ ਨੂੰ ਆਪਣੇ ਕੋਲ ਰੱਖਦੀ ਆ। ਕਿੰਨੇ ਸਾਲ ਹੋ ਚੱਲੇ ਅੰਕਲ ਜੀ ਤੁਹਾਨੂੰ ਇੱਥੇ ਜੀ?
ਮੈਨੂੰ ਜੀ 44 ਸਾਲ ਹੋ ਗਏ ਸਮਝੋ।
ਜੀ।
ਤੇ ਨਾਮ ਮੇਰਾ ਅਜੀਤ ਸਿੰਘ ਆ।
ਜੀ।
ਜੋ ਬੈਠਾ ਮੈਂ ਕਿਸੇ ਕੋਲ 20 ਰੁਪਏ ਮੰਗ ਕੇ ਬੈਠਾ, ਮੈਂ ਭੁੱਖਾ ਹਾਂ। ਉਹ ਮੈਂ 20 ਦੇ ਨਾਲ ਹੀ ਆ 42 43 ਸਾਲ 44 ਸਾਲ ਕੱਟ ਲਏ ਇੱਥੇ। ਮੈਂ ਫਿਰ ਮਹਾਰਾਜ ਨੇ ਅੱਗੇ ਕਿਸੇ ਦੇ ਅੱਗੇ ਹੱਥ ਨਹੀਂ ਲਾਇਆ ਤੇ ਫਿਰ ਦੇਈ ਗਿਆ, ਮੈਂ ਕੰਮ ਕਰੀ ਗਿਆ।
ਅੰਕਲ, ਕਾਫੀ ਜ਼ਿੰਦਗੀ ਤੇ ਉਤਾਰ ਚੜ੍ਹਾਅ ਆਏ ਹੋਣਗੇ ਇਸ ਦੌਰਾਨ?
ਬੜੇ ਆਏ ਸੀ ਪਹਿਲੇ ਤੇ ਇੱਥੇ ਵੀ ਆਏ ਕਈ ਵਾਰ, ਮੇਰੀਆਂ ਭੱਠੀਆਂ ਢਾਹ ਗਏ, ਪਿੱਛੇ ਭੱਜ ਆਏ ਇੱਥੋਂ। ਮੈਂ ਭੱਜਾਂ, ਮੈਂ ਭੱਜਣ ਵਾਲਾ ਬੰਦਾ ਨਹੀਂ ਹੈਗਾ। ਮੈਂ ਤਾਂ ਭਾਵੇਂ ਆਪ ਸ਼ੇਰ ਹੈਗਾ। ਹੈਂ। ਉਹਨਾਂ ਭੱਠੀ ਢਾਹ ਜਾਣੀ, ਸਵੇਰੇ ਇੱਕ ਛੱਪੜ ਹੁੰਦਾ ਸੀ, ਕਹੀ ਮਾਰਨੀ, ਮਿੱਟੀ ਥੱਪ ਦੇਣੀ ਉੱਤੇ, ਥੱਲੇ ਅੱਗ ਬਾਲ ਦੇਣੀ ਆ। ਸਟੋਵ ਮਾੜਾ ਜਿਹਾ ਰੱਖਿਆ ਸੀ, ਉਹ ਤੇ ਕੰਮ ਕਰ ਲੈਣਾ ਤੇ ਮੁੜ ਕੇ ਫਿਰ ਭੱਠੀ ਤਾ ਦੇਣੀ ਆ।
ਅਕਸਰ ਹੀ ਅੰਕਲ ਅਸੀਂ ਜਦੋਂ ਚਾਹ ਦਾ ਗੱਲ ਕਰਦੇ ਨਾ ਤੇ ਉਹ ਲੋਕ ਅੱਜ ਕੱਲ ਗੈਸ ਦੇ ਉੱਤੇ ਚਾਹ ਬਣਾਉਂਦੇ ਆ, ਤੁਸੀਂ ਕੋਲਿਆਂ ਦੇ ਉੱਤੇ ਚਾਹ ਬਣਾ ਰਹੇ ਹੋ, ਕੋਈ ਫਰਕ ਹੁੰਦਾ ਦੋਨਾਂ ਦੇ ਵਿੱਚ?
ਫਰਕ ਤੇ ਬਹੁਤ ਹੈਗਾ ਜੀ। ਜਿਹੜੀ ਇਹ ਭੱਠੀ ਦੀ ਚਾਹ, ਇਹ ਆਰਾਮ ਨਾਲ ਰਿੱਝਣੀ ਆ। ਜਿਹੜੀ ਗੈਸ ਦੀ, ਉਹ ਥੱਲੋਂ ਜਰਾ ਵੱਧ ਮਾਰਾ ਕਰਤਾ ਤੇ ਉਹ ਛੇਤੀ ਰਿੱਝ ਜਾਣੀ ਹੈ। ਉਹਨੂੰ ਪੂਰਾ ਉਬਾਲਾ ਨਹੀਂ ਦਵਾਉਂਦੇ, ਫੈਂਟਾ ਲਾਇਆ ਇੱਕ ਵਾਰ ਥੱਲੇ ਲਾ ਦੇਣੀ, ਥੱਲੋਂ ਗੈਸ ਬੰਦ ਕਰ ਦੇਣਾ। ਇਹ ਭੱਠੀ ਦੀ ਚਾਹ ਸਵੇਰ ਤੋਂ ਲੈ ਕੇ ਸ਼ਾਮ ਦਾ ਪਾਣੀ ਰਿੱਝਦਾ ਰਹਿੰਦਾ ਤੇ ਰਿੱਝਿਆ ਹੁੰਦਾ ਚ ਲੌਂਗ, ਸੌਂਫ, ਜਵੈਣ, ਲਾਚੀਆਂ, ਅਦਰਕ, ਕੌਫੀ, ਕਾਫੀ ਛੇ ਚੀਜ਼ਾਂ ਪਾਈਆਂ ਹੁੰਦੀਆਂ ਨੇ। ਉਹ ਰਿੱਝ ਰਿੱਝ ਕੇ ਉਹਦਾ ਸਵਾਦ ਬਣ ਜਾਂਦਾ ਵਾ। ਤੇ ਹੋਰ ਚਾਹ ਦਾ ਕੋਈ ਇੰਨਾ ਬਸ ਫਾਇਦਾ ਨਹੀਂ ਆ, ਲੇਕਿਨ ਜਿਹੜਾ ਪਾਣੀ ਰਿੱਝਿਆ ਹੁੰਦਾ ਵਾ, ਇਹ ਚੀਜ਼ਾਂ ਜਿਹੜੀਆਂ ਪਾਉਂਦੇ ਆ, ਉਹ ਹੀ ਇਹਨਾਂ ਦਾ ਸਵਾਦ ਹੈਗਾ। ਹੋਰ ਬਾਕੀ ਬਾਤ ਬੜੀ ਹੱਦ ਤੱਕ ਲੌਂਗ ਪਾ ਲੂ, ਇੱਕ ਦੋ ਲਾਚੀਆਂ ਪਾ ਦੇਗਾ, ਹੋਰ ਕੋਈ ਨਹੀਂ ਪਾਉਂਦਾ, ਨਾ ਸੌਂਫ ਪਾਉਂਦਾ, ਨਾ ਜਵੈਣ ਪਾਉਂਦਾ, ਨਾ ਅਦਰਕ ਪਾਉਂਦਾ, ਨਾ ਕੌਫੀ ਪਾਉਂਦਾ। ਤੇ ਮੈਂ ਕਿਹਾ ਮੈਂ ਕਦੀ ਸੋਚਿਆ ਹੀ ਨਹੀਂ ਕਿ ਤੇਰੇ 30 40 ਰੁਪਏ ਰੋਜ਼ ਲੱਗਦੇ ਆ। ਮੈਂ ਸੋਚਦਾ ਰੱਬ ਦੇਈ ਜਾਂਦਾ, ਖਾਈ ਜਾਂਦੇ ਆ। ਤੇ ਜੋ ਵੀ ਆ ਉਸੇ ਪਾਣੀ ਦੇ ਸਿਰ ਤੇ ਸਾਰੀ ਦੁਨੀਆ ਯਾਦ ਕਰਦੀ ਆ। ਹੁਣ ਕਿਤੇ ਬਾਹਰ ਦੇ ਮੁਲਕ ਹੈ, ਇੰਗਲੈਂਡ ਤੋਂ, ਸਿੰਗਾਪੁਰ ਤੋਂ, ਅਮਰੀਕਾ ਤੋਂ, ਚੇਨਈ ਆਪਣਾ ਯੂਕੇ ਤੋਂ, ਮਲੇਸ਼ੀਆ ਤੋਂ, ਇਟਲੀ ਤੋਂ, ਬਾਹਰੋਂ ਬਾਹਰੋਂ ਬੰਦੇ ਹੋ ਕੇ ਇੱਥੇ ਆ ਜਾਂਦੇ, ਖੁਸ਼ ਹੋ ਜਾਂਦੇ ਆ, ਚਾਹ ਪੀਂਦੇ ਆ ਤੇ ਨਾਲੇ ਮੇਰੀ ਸੇਵਾ ਕਰ ਜਾਂਦੇ ਆ। ਉਹ ਕਹਿੰਦੇ ਸਾਨੂੰ ਚਾਹ ਬੜੀ ਮਜ਼ੇਦਾਰ ਪਿਆਈ ਆ। ਇੱਕ ਦਿਨ ਅਮਰੀਕਾ ਦਾ ਬੰਦਾ ਆਇਆ ਸੀ, ਉਹਨੂੰ ਮੈਂ ਚਾਹ ਬਣਾਈ, ਚਾਰ ਬੰਦੇ ਹੈਗੇ ਸੀ। ਮੈਂ ਚਾਹ ਉਨੀ ਕੁ ਬਣਾਈ ਜਿੰਨੀ ਕੁ ਚੌਂ ਗਲਾਸਾਂ ਪੈਣੀ ਆ।
ਉਹਨੇ ਵੇਖਿਆ ਚਾਹ ਸਵਾਦ ਲੱਗੀ, ਕਹਿੰਦਾ ਪਤੀਲੇ 'ਚ ਚਾਹ ਹੈਗੀ। ਮੈਂ ਕਿਹਾ 1 ਮਿੰਟ ਲੱਗਣਾ, ਹੋਰ ਬਣ ਜਾਣੀ ਹੈ। ਮੈਂ ਕਿਹਾ ਮੈਂ ਬਣਾਈ ਓਨੀ ਗਿਆ ਜਿੰਨੀ ਕਿ ਤੁਹਾਨੂੰ ਚੰਗੀ ਲੱਗੀ ਹੈ। ਮੈਂ ਕਿਹਾ ਜਿਉਂ ਜਿਉਂ ਪੀਂਦੇ ਗਏ ਤਾਂ ਉਹਦਾ ਸਵਾਦ ਆਉਂਦਾ ਗਿਆ। ਜਦੋਂ ਘੁੱਟ ਲਾਸਟ ਭਰਿਆ, ਉਹਨੂੰ ਸਵਾਦ ਆਇਆ, ਮੁੜ ਕੇ ਕਹਿੰਦਾ ਚਾਹ ਹੋਰ ਹੈਗੀ ਹੈ। ਮੈਂ ਕਿਹਾ ਨਹੀਂ ਜੀ, ਫਿਰ ਬਣ ਜਾਂਦੀ ਹੈ। ਇਸ ਤਰ੍ਹਾਂ ਹੀ ਆ, ਕਿਸੇ ਨੂੰ ਚੰਗੀ ਚੀਜ਼ ਖਵਾਓ, ਚੰਗੀ ਪਿਆਓ, ਅਗਲਾ ਖੁਸ਼ ਹੋ ਜਾਂਦਾ।
ਅੰਕਲ, ਜਦੋਂ ਉਹੀ ਕਹਿੰਦੇ ਨਾ ਕਿ ਸਹਿਜ ਪੱਕੇ ਸੋ ਮਿੱਠਾ ਹੋਇਆ, ਸਹਿਜ ਪੱਕਦਾ ਪਿਆ ਤੁਹਾਡੇ ਕਹਿਣ ਦਾ।
ਇਹ ਅਸੀਂ ਕਹਿੰਦੇ ਹਾਂ ਕਿ ਕਿੱਥੇ ਬਾਹਰਲੇ ਮੁਲਕ ਨੇ, ਮੈਨੂੰ ਕੋਈ ਜਾਣਦਾ ਨਹੀਂ, ਜਿਹੜੇ ਹੁਣ ਸਾਰੇ ਯਾਦ ਕਰਦੇ ਆ। ਹੈਂ, ਜਦੋਂ ਵੀ ਜਾਵਾਂਗੇ ਉੱਥੋਂ ਚਾਹ ਪੀ ਕੇ ਆਵਾਂਗੇ। ਤੇ ਇਸ ਕਰਕੇ ਹੁਣ ਆਉਂਦੇ ਆ ਵਿਚਾਰੇ, ਉਹਨਾਂ ਇੱਜ਼ਤ ਮਾਨ ਨਾਲ ਬਹਾਈਦਾ, ਚਾਹ ਵੀ ਇਹੋ ਜਿਹੀ ਪਿਆਈ ਦੀ ਹੈ ਕਿ ਮੁੜ ਕੇ ਵੀ ਯਾਦ ਕਰਨ, ਆਪੇ ਮੂੰਹੋਂ ਚਾਹ ਪੀ ਕੇ ਕਹਿਣਗੇ ਸਵਾਦ ਹੈਗੀ ਆ।
ਅੰਕਲ, 42 43 ਸਾਲ ਹੋ ਗਿਆ ਤੁਹਾਨੂੰ ਇੱਥੇ। ਆ ਉੱਪਰ ਤੁਸੀਂ ਨਿੱਕਾ ਜਿਹਾ ਛੱਬਰੀ ਜੀ ਪਾਈ ਹੋਈ ਆ, ਬਾਰਿਸ਼ ਆਉਂਦੀ ਹੈ ਫਿਰ ਕਿਸ ਤਰ੍ਹਾਂ ਕਰਦੇ ਹੋ ਜਾਂ ਸਰਦੀਆਂ ਦੇ ਵਿੱਚ ਕਿਸ ਤਰ੍ਹਾਂ ਰਹਿੰਦਾ ਇੱਥੇ?
ਸਰਦੀਆਂ ਵੀ ਮੈਂ ਇਸ ਤਰ੍ਹਾਂ ਰਹਿਣਾ, ਗਰਮੀਆਂ ਵੀ ਮੈਂ ਇਸ ਤਰ੍ਹਾਂ ਰਹਿਣਾ। ਹੈਂ, ਇਸ ਕਰਕੇ ਨਾ ਬਾਰਿਸ਼ ਵੀ ਆ ਜਾਏਗੀ, ਮੈਂ ਇੰਨਾ ਕੁ ਤੱਪੜ ਜਿਹਾ ਮਾੜਾ ਜਿਹਾ ਲਾਇਆ। ਇਹ ਜਗ੍ਹਾ ਬਹਿਣ ਵਾਲੀ ਨਾ ਭੇਜੇ, ਬਾਕੀ ਕੋਈ ਗੱਲ ਨਹੀਂ, ਭਾਂਡੇ ਭਿੱਜ ਜਾਣਗੇ, ਸ਼ਾਮ ਬਣਾ ਕੋਈ ਗੱਲ ਨਹੀਂ। ਇਸ ਕਰਕੇ।
ਤੇ ਅੰਕਲ, ਪਰਿਵਾਰ ਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਮੇਰੇ ਚਾਰ ਬੱਚੇ ਆ, ਤਿੰਨ ਬੇਟੀਆਂ, ਇੱਕ ਬੇਟੀ ਹੈ, ਬੇਟਾ ਵਾ। ਦੋ ਬੱਚੇ ਮੇਰੇ ਯੂਨੀਵਰਸਿਟੀ ਹੈਗੇ ਆ। ਦੋ।
ਯੂਨੀਵਰਸਿਟੀ ਕੀ ਕਰਦੇ ਜੀ?
ਉਹ ਉਹਦੇ ਪਾਸ ਦਫ਼ਤਰ ਹੈਗਾ।
ਅੱਛਾ ਜੀ।
ਤੇ ਜਿਹੜੀ ਵੱਡੀ ਕੁੜੀ ਉਹ ਸੁਪਰਡੈਂਟ ਲੱਗੀ ਹੈ ਤੇ ਮੁੰਡਾ ਥੱਲੇ ਹੈਲਪਰ ਹੈਗਾ ਤੇ ਉਹ ਵੀ ਯੂਨੀਵਰਸਿਟੀ ਹੈ। ਦੋ ਟੀਚਰ ਲੱਗੀਆਂ ਨੇ। ਨੂੰਹ ਰਾਣੀ ਹੈ, ਉਹ ਬੈਂਕ 'ਚ ਲੱਗੀ ਆ। ਤੇ ਬਸ ਉਹਨਾਂ ਦਾ ਗੁਜ਼ਾਰਾ ਹੋਈ ਜਾਂਦਾ, ਮੇਰਾ ਇੱਥੇ ਬਹਿ ਕੇ ਹੋਈ ਜਾਂਦਾ।
ਅੰਕਲ, ਕਦੇ ਕਿੰਤੂ ਪਰੰਤੂ ਨਹੀਂ ਕਰਦੇ ਕਿ ਅਸੀਂ ਕਿਉਂਕਿ ਹਮੇਸ਼ਾ ਹੀ ਬੱਚੇ ਕਹਿੰਦੇ ਸਾਡੇ ਮਾਂ-ਬਾਪ ਜਿਹੜੇ ਬਹਿ ਕੇ ਖਾਣਾ ਖਾਣ, ਬਹਿ ਕੇ ਆਪਣਾ ਸਮਾਂ ਬਤੀਤ ਕਰਨ, ਆਖਿਰ ਦਾ ਸਮਾਂ ਜਿਹੜਾ ਹੁੰਦਾ, ਜਾਂ ਪਰਮਾਤਮਾ ਤੁਹਾਨੂੰ ਹੋਰ ਲੰਮੀ ਉਮਰ ਕਰੇ, ਮੈਂ ਚਾਹੁੰਦਾ ਕਿ ਤੁਸੀਂ 100 ਸਾਲ ਹੋਰ ਇੱਥੇ ਕੰਮ ਕਰੋ, ਲੇਕਿਨ ਬੱਚਿਆਂ ਦਾ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਮਾਂ-ਬਾਪ ਬਹਿ ਕੇ ਖਾਣ।
ਕਹਿੰਦੇ ਨੇ ਨਾ ਜਾਓ। ਮੈਂ ਕਿਹਾ ਮੈਂ ਘਰ ਨਹੀਂ ਰਹਿ ਸਕਦਾ। ਮੈਂ ਕਿਹਾ ਉੱਥੇ ਕੋਈ ਬਾਹਰੋਂ ਜੀ ਆ ਜਾਏ, ਉਹ ਵੇਖੇਗਾ ਕੀ ਕਰੇਗਾ? ਤੇ ਜਿਹੜੇ ਸੱਜਣ ਰੋਜ਼ ਆਉਂਦੇ ਜਾਂਦੇ ਆ, ਸਤਿ ਸ੍ਰੀ ਅਕਾਲ ਕਰਦੇ ਆ, ਬਹਿੰਦੇ ਖਲੋਂਦੇ ਆ, ਚਾਹ ਪੀਂਦੇ ਆ, ਮੈਂ ਉਹਨਾਂ ਕਰਕੇ ਆਉਂਦਾ। ਹੋਰ ਮੈਨੂੰ ਕਮਾਈ ਦੀ ਨਹੀਂ ਇੰਨੀ ਗੱਲ ਕਿ ਮੈਂ ਕਮਾਈ ਕਰਨੀ ਹੈ, ਮੈਨੂੰ 500-400 ਚਾਹੀਦਾ। ਉਹ ਠਾਕਰ ਮੇਰੇ ਬੈਠੇ ਆ, ਜੋ ਮੇਰੇ ਕਰਮਾਂ 'ਚ ਲਿਖਿਆ ਉਹਨਾਂ ਮੈਨੂੰ ਦੇ ਦੇਣਾ, ਮੰਗਣ ਦੀ ਲੋੜ ਨਹੀਂ ਪੈਂਦੀ।
ਤੇ ਅੰਕਲ, ਫਿਰ ਜਦੋਂ ਗਰਮੀਆਂ ਹੁੰਦੀਆਂ ਨੇ, ਚਲੋ ਬਾਰਿਸ਼ ਦਾ ਤੁਸੀਂ ਦੱਸਿਆ ਕਿ ਤੇ ਤੱਪੜ ਲਗਾ ਕੇ ਤੁਸੀਂ ਫਿਰ ਬਚਾਅ ਕਰ ਲੈਂਦੇ ਜੀ, ਫਿਰ ਗਰਮੀਆਂ 'ਚ ਪੱਖਾ ਪੁੱਖਾ ਲਗਾਉਂਦੇ ਫਿਰ ਇੱਥੇ?
ਨਹੀਂ, ਇਸ ਤਰ੍ਹਾਂ ਹੀ ਹਵਾ ਆਉਂਦੀ ਜਾਂਦੀ, ਇਸ ਤਰ੍ਹਾਂ ਬਹਿ ਰਹੀਦਾ। ਕੋਈ ਫਿਕਰ ਨਹੀਂ। ਇੰਨੇ ਸਾਲ ਲੰਘ ਗਏ ਤੇ ਕੋਈ ਪਰਵਾਹ ਨਹੀਂ, ਨਾ ਬੱਤੀ ਲਾਈ ਨਾ ਪੱਖਾ ਰੱਖਿਆ, ਉਸ ਤਰ੍ਹਾਂ ਹੀ ਚੱਲਦੇ ਫਿਰਦੇ, ਟਾਈਮ ਪਾਸ ਹੋ ਜਾਂਦਾ।
ਮਤਲਬ ਕਹਿਣ ਦਾ ਮਤਲਬ ਕਿ 42 43 ਸਾਲ 'ਚ ਕੋਈ ਤਕਲੀਫ ਤੁਹਾਨੂੰ ਨਜ਼ਰ ਨਹੀਂ ਆਈ ਇੱਥੇ?
ਤਕਲੀਫ ਮੈਨੂੰ ਹੁਣ ਕਾਹਦੀ ਆ? ਪਿੱਛੇ ਤਕਲੀਫ ਆਈ ਜਦੋਂ ਮੈਂ ਸੱਟ ਲੱਗ ਗਈ ਸੀ ਤੇ ਉਦੋਂ ਮੈਂ ਘਰ ਹੀ ਡਿੱਗ ਪਿਆ, ਪੌੜੀਆਂ 'ਚੋਂ ਪੈਰ ਤੇ ਲੱਗਿਆ ਸੀ। ਆ ਫਿਰ ਮੇਰਾ ਆਹ ਸ਼ਾਹ ਰਗ ਜਿਹੜੀ ਆ ਬਚ ਗਈ ਸੀ।
ਹੂੰ।
ਆਹ ਕੰਨ ਵੀ ਲਾਹ ਤਾ ਉਹਨਾਂ ਨੇ, ਆਹ ਵੇਖੋ ਡਾਕਟਰਾਂ ਨੇ।
ਹੂੰ। ਹੂੰ।
ਆਹ ਮੇਰੇ ਨੱਕ ਤੇ ਆ ਮੇਰੇ ਆਪਰੇਸ਼ਨ ਹੋਇਆ ਸਾਰਾ, ਰੋਟੀ ਨਹੀਂ ਖਾਧੀ ਜਾਂਦੀ।
ਹੂੰ।
ਰੋਟੀ ਖਾਧੀ ਜਾਂਦੀ, ਗਾਲ ਲਈਦੀ ਆ, ਉਹਦੇ ਨਾਲ ਹੌਲੀ ਹੌਲੀ ਖਾ ਲਈਦੀ ਆ।
ਹੂੰ। ਮੈਂ ਦੇਖ ਰਿਹਾ ਸੀ ਤੁਸੀਂ ਚਾਹ ਚ ਪਾ ਕੇ ਪਹਿਲਾਂ ਰੋਟੀ ਨੂੰ
ਰੋਟੀ ਖਾਧੀ ਕੋਈ ਗਲ ਜਾਂਦੀ ਹੈ, ਫਿਰ ਮੈਂ ਲੰਘ ਜਾਂਦੀ ਅੰਦਰ, ਇਸ ਕਰਕੇ।
ਹੂੰ। ਤੇ ਤੁਸੀਂ ਫਿਰ ਹੁਣ ਜਦੋਂ ਸੱਟ ਲੱਗੀ, ਫਿਰ ਬੱਚੇ ਕਹਿੰਦੇ ਨਹੀਂ ਹੁਣ ਰਹਿਣ ਦਿਓ, ਤੁਸੀਂ ਹੁਣ ਬਹਿ ਜਾਓ?
ਕਹਿੰਦੇ ਨਾ ਮੈਨੂੰ 15 10 ਦਿਨ ਮੈਨੂੰ ਹਸਪਤਾਲ ਰੱਖਿਆ।
ਹਾਂ।
6 ਦਿਨ ਮੈਂ ਉੱਥੇ ਗਿਆ। ਮੈਂ ਕਿਹਾ ਮੈਂ ਚੱਲਿਆ ਦੁਕਾਨ ਤੇ, ਕਹਿੰਦੇ ਨਾ ਜਾਓ, ਠਹਿਰੋ, 10 ਦਿਨ ਮਹੀਨਾ ਹੋਰ ਰੁਕ ਜਾਓ।
ਹਾਂ।
ਮੈਂ ਕਿਹਾ ਗੱਲ ਸੁਣੋ, ਮੈਨੂੰ ਪਹਿਲਾਂ ਕਾਰਖਾਨੇ ਹੋ ਆਉਂਦੇ ਬੋਰਡ ਦਿਓ ਤੇ ਫਿਰ ਮੈਂ ਕਰਾਂਗਾ ਗੱਲ।
ਹੂੰ। ਹੂੰ। ਹੂੰ।
ਫਿਰ ਬਾਬੂ ਨੂੰ ਮਿਲ ਗਿਆ, ਉਹਨੂੰ ਸਭ ਆਪਣਾ ਵਿਖਾਇਆ ਹਾਲ, ਕਹਿੰਦਾ ਕੋਈ ਗੱਲ ਨਹੀਂ।
ਹੂੰ। ਹੂੰ।
ਫਿਰ ਮੈਂ ਘਰ ਚਲਾ ਗਿਆ, ਹਫ਼ਤਾ ਕੱਟਿਆ।
ਹੂੰ।
ਕਹਿੰਦੇ ਫਿਰ ਹੋਰ 15 ਦਿਨ ਤੱਕ। ਮੈਂ ਕਿਹਾ ਗੱਲ ਸੁਣੋ, ਮੈਂ ਇੱਕ ਦਿਨ ਨਹੀਂ ਹੁਣ ਕੱਟਣਾ।
ਹੂੰ।
ਮੈਂ ਸਵੇਰੇ ਝੋਲਾ ਚੁੱਕਿਆ, ਡੋਲ ਚੁੱਕਿਆ, ਮੈਂ ਤੁਰ ਪਿਆ।
ਹੂੰ।
ਫਿਰ ਮੈਂ ਇੱਥੇ ਆ ਗਿਆ, ਮੈਂ ਨਹੀਂ ਪਰਵਾਹ ਕੀਤੀ, ਮੈਂ ਸੱਟ ਲੱਗੀ ਹੈ, ਮੈਂ ਮਹੀਨਾ 2 ਮਹੀਨੇ ਕੱਟਾਂ ਨਾ। ਮੈਂ 15 10 ਦਿਨ ਉੱਥੇ ਰਿਹਾ, ਹਫ਼ਤਾ ਘਰ, 15 16 ਦਿਨਾਂ ਬਾਅਦ ਫਿਰ ਆਪਣੀ ਦੁਕਾਨ 'ਤੇ ਆ ਗਿਆ।
ਹੂੰ।
ਉਸ ਤੋਂ ਬਾਅਦ ਮਹਾਰਾਜ ਦੇਈ ਗਿਆ, ਮੈਂ ਕਰੀ ਗਿਆ, ਮੈਂ ਕੋਈ ਗੱਲ ਨਹੀਂ, ਤਕਲੀਫ ਹੀ ਨਹੀਂ ਆ।
ਕਹਿਣ ਦਾ ਮਤਲਬ ਕਿ ਇਹ ਵੀ ਦੂਸਰਾ ਪਰਿਵਾਰ ਤੁਹਾਡਾ ਬਣ ਗਿਆ ਇੱਥੇ, ਜਿਹੜੇ ਲਾਗੇ ਛਾਗੇ ਲੋਕ।
ਬਾਬਾ ਜੀ ਇੱਜ਼ਤ ਮਾਣ ਥੋੜ੍ਹਾ ਹੁੰਦਾ, ਜਵਾਨੀ ਤੋਂ ਬੁਢਾਪਾ ਆ ਗਿਆ ਤੇ ਇੰਨਾ ਪਿਆਰ ਦੇ ਨਾਲ ਕਿਸੇ ਨਾਲ ਲੜੇ ਨਹੀਂ, ਝਗੜੇ ਨਹੀਂ।
ਹੂੰ। ਹੂੰ।
ਕੋਈ ਪੈਸਾ ਦਿੰਦਾ ਤਾਂ ਵੀ ਠੀਕ ਹੈ, ਨਹੀਂ ਦਿੰਦਾ ਤਾਂ ਵੀ ਠੀਕ ਹੈ ਯਾਰ, ਫਿਰ ਕੀ ਆ?
ਹੂੰ। ਹੂੰ।
ਕੋਈ ਚਾਹ ਪੀ ਕੇ ਨਾ ਤੈਨੂੰ 10 ਰੁਪਏ ਪਿੱਛੇ ਮੈਂ ਆਵਾਜ਼ ਮਾਰਾਂਗਾ, ਆਪਣੀ ਬੇਇੱਜ਼ਤੀ ਸਮਝੀ ਦੀ ਹੈ ਕਿ ਫੌਜ ਦੀ ਕਿ ਸੇਵਾ ਹੀ ਸਹੀ ਯਾਰ।
ਹੂੰ। ਹਾਂ। ਹੂੰ।
ਤੂੰ ਚਾਹ ਪੀ ਗਿਆ ਨਾ, ਭਾਂਡੇ ਤਾਂ ਧੋਤੇ, ਉਹਦਾ ਗਲਾਸ ਤੇ ਧੋਤਾ, ਸੇਵਾ ਹੀ ਸਹੀ, ਸੇਵਾ ਸਮਝਦੇ ਹਾਂ।
ਹੂੰ। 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 ਨਿੱਘ ਮੰਨਦੇ ਅੰਕਲ ਇੱਥੇ ਕਹਿੰਦੇ ਨਾ, ਮੈਂ ਜਿਵੇਂ ਪਹਿਲਾਂ ਕਿਹਾ ਕਿ ਇੱਕ ਬੋਹੜ ਦੀ ਛਾਂ ਤੇ ਇੱਕ ਮਾਂ ਦਾ ਕੁੱਖ ਜਿਹੜੀ ਹੈ ਨਾ, ਹਮੇਸ਼ਾ ਹੀ ਬੋਹੜ ਦੀ ਛਾਂ ਵਾਂਗ ਹੁੰਦੀ ਆ।
ਇਹ ਜਿਸ ਤਰ੍ਹਾਂ ਪਿਆਰ ਜਿਸ ਤਰ੍ਹਾਂ ਹੋਇਆ ਨਾ ਬੰਦੇ ਨੂੰ ਕਿਸੇ ਦੇ ਨਾਲ, ਇਹ ਮੇਰਾ ਉਹਦਾ ਪਿਆਰ ਹੈ।
ਕਿ ਲੱਗਦਾ ਕਿ ਹਾਂਜੀ। ਹੂੰ।
ਮੈਂ ਉਹਨੂੰ ਨਹੀਂ ਛੱਡਿਆ, ਉਹਨੇ ਮੈਨੂੰ ਨਹੀਂ ਛੱਡਿਆ।
ਹੂੰ।
ਦੁੱਖ ਤਕਲੀਫ ਹੀ ਹੋਵੇ ਤਾਂ ਮੈਨੂੰ ਝੁਕਾ ਕੇ ਇੱਥੇ ਲੈ ਆਉਂਦਾ, ਆਣ ਕੇ ਮੱਥਾ ਮੁੱਥਾ ਟੇਕੀ ਦਾ, ਧੂਪ ਧਾਪ ਦਿਖਾਈ ਦੀ ਆ, ਫਿਰ ਮਨ ਖੁਸ਼।
ਹੂੰ। ਹੂੰ। ਹੂੰ।
ਇਸ ਕਰਕੇ ਕੋਈ ਪਰਵਾਹ ਨਹੀਂ ਹੈਗੀ।
ਤੇ ਕੋਈ ਘਰ ਦੇ ਵਿੱਚ ਛੋਟੇ ਪੋਤਰਾ ਜਾਂ ਪੋਤਰੀ ਕੋਈ ਹੋਵੇ?
ਇੱਕ ਪੋਤਰਾ, ਇੱਕ ਪੋਤਰੀ ਹੈ।
ਹਾਂ।
ਉਹ ਖਾਲਸਾ ਗਰਲਜ਼ ਸਕੂਲ ਪੜ੍ਹਦੇ ਆ, ਇੱਕ ਤੀਜੀ 'ਚ ਪੜ੍ਹਦਾ।
ਹਾਂ। ਖੇਲਦੇ ਫਿਰ ਵੱਜ ਕੇ ਉਹਨਾਂ ਨਾਲ ਤੁਸੀਂ?
ਉਹ ਫਿਰ ਸੋਮਵਾਰ ਹੀ ਮਾੜਾ ਮੋਟਾ ਖੇਡਣਾ।
ਹਾਂ।
ਇਸ ਕਰਕੇ ਸੋਮਵਾਰ ਮੈਂ ਘਰ ਰਹਿੰਦਾ ਵਾਂ, ਘਰ ਦੇ ਵੀ ਘਰ ਹੁੰਦੇ ਆ, ਲੇਕਿਨ ਆਪ ਕੋਠੇ 'ਤੇ ਰਹੀਦਾ।
ਹੂੰ। ਹੂੰ।
ਇਹ ਸੋਚੀਦਾ ਜਦੋਂ ਘਰ ਬਾਹਰ ਚਲੇ ਜਾਣਾ, ਫਿਰ ਸੋਚੀਦਾ ਕਿ ਬੂਹਾ ਖੜਕਾਏਗਾ, ਕਿਹੜੇ ਵੇਲੇ ਆਏਗਾ। ਫਿਰ ਜਦੋਂ ਬੂਹਾ ਖੜਕਾਉਣਾ, ਫਿਰ ਮੈਂ ਉੱਤੋਂ ਵੇਖਣਾ, ਫਿਰ ਮੈਂ ਬੂਹਾ ਖੋਲ੍ਹ ਦੇਣਾ।
ਹੂੰ।
ਇੱਕ ਛੋਟੇ ਬੱਚੇ ਨੇ 12, 12:30 ਆਉਣਾ, ਦੂਜੇ ਨੇ 2:30 ਵਜੇ ਆਉਣਾ।
ਹੂੰ।
ਉਸ ਤੋਂ ਬਾਅਦ ਫਿਰ ਕੋਠੇ 'ਤੇ ਰਹਿਣਾ, ਨਾ ਬਾਹਰ ਜੋਗੇ ਨਾ ਅੰਦਰ ਜੋਗੇ।
ਹੂੰ।
ਜੋ ਚਿਰ ਹੀ ਬੂਹਾ ਖੋਲ੍ਹਣਾ ਜਿੰਨਾ ਬੱਚਾ ਆਇਆ, ਨਹੀਂ ਤੇ ਮੈਂ ਆਪਣੇ ਗੇਟ ਨਹੀਂ ਬਾਹਰ ਕਰਦਾ। ਜੋ ਸਭ ਨੂੰ 7 ਵਜੇ ਜਾਣਾ, 7:30 ਕੋਠੇ ਬਸਤਾ ਰੱਖਣਾ, ਕਿਸੇ ਨੇ ਮੈਨੂੰ ਪੁੱਛਣਾ ਨਹੀਂ, ਕੋਠੇ ਚੜ੍ਹ ਜਾਣਾ। ਉੱਥੇ ਜਾ ਕੇ ਚੌਂਕੜੀ ਮਾਰ ਲਈ, ਘੰਟਾ ਡੇਢ ਘੰਟਾ ਰੱਬ ਰੱਬ ਕਰੀਦਾ, ਜੋ ਮੂੰਹ ਚ ਆਉਂਦਾ ਵਾ ਉਹ ਪੜ੍ਹੀਦਾ। ਤੇ ਬਸ ਉਸ ਤੋਂ ਬਾਅਦ 8:30, 8:45, 9 ਵਜੇ ਰੋਟੀ ਆ ਜਾਂਦੀ, ਖਾ ਕੇ ਤੇ ਜੇ ਕੋਈ ਫਿਲਮ ਲੱਗ ਗਈ ਠੀਕ ਆ, ਜੇ ਕੋਈ ਮੈਚ ਲੱਗ ਗਿਆ ਤਾਂ ਵੀ ਠੀਕ ਆ, ਵੇਖੀ ਜਾਣਾ ਰਾਤ ਨੂੰ 10-11 ਵਜੇ ਤੱਕ।
ਜ਼ਿੰਦਗੀ ਤੋਂ ਖੁਸ਼ ਹੋ? ਪਰ ਬੱਚੇ ਸਾਰੇ ਸੈਟਲ ਹੋ ਗਏ ਤੁਹਾਡੇ?
ਸਾਰੇ ਸੈੱਟ ਨੇ ਆਪੋ ਆਪਣੀ ਥਾਂ ਤੇ ਜਿੰਨੇ ਵੀ ਹੈ ਨਾ। ਹੁਣ ਲੜਕੀਆਂ ਦੋਵੇਂ, ਉਹ ਵੀ ਟੀਚਰ ਨੇ, ਮੁੰਡਾ ਵੀ ਯੂਨੀਵਰਸਿਟੀ ਹੈ, ਵੱਡੀ ਲੜਕੀ ਵੀ ਯੂਨੀਵਰਸਿਟੀ ਆ। ਹੈਂ, ਪ੍ਰਾਹੁਣੇ ਜਿਹੜੇ ਇੱਕ ਡਾਕਟਰ ਆ, ਇੱਕ ਸਰਕਾਰੀ ਨੌਕਰੀ ਕਰਦਾ, ਇੱਕ ਉਹ ਜਿਨ੍ਹਾਂ ਨੂੰ ਕਰਜ਼ੇ ਕੁਰਜ਼ੇ ਲਏ ਹੁੰਦੇ ਆ, ਉਹਨਾਂ ਦਾ ਮਾਲਵਾ ਲੈਣ ਵਾਸਤੇ, ਹਿਸਾਬ ਸੂਬ ਲੈਣ ਵਾਸਤੇ ਜਾਂਦੇ ਆ, ਤੇ ਸਾਰੇ ਚੰਗੇ ਆ।
ਤੇ ਫਿਰ ਅੰਕਲ, ਇੱਥੋਂ ਘਰ ਤੁਹਾਡਾ ਕਿੱਥੇ ਜੇ?
ਇੱਥੋਂ ਮੇਰਾ ਘਰ ਕੋਟ ਖਾਲਸਾ।
ਉਹ ਤਾਂ ਕਾਫੀ ਦੂਰ ਪੈ ਜਾਂਦਾ ਅੰਕਲ, ਫਿਰ ਕਿਸ ਤਰ੍ਹਾਂ ਅਪ ਡਾਊਨ ਕਰਦੇ ਤੁਸੀਂ?
ਮੈਂ ਆਟੋ ਤੇ ਆਉਂਦਾ, ਇੱਥੋਂ ਬੱਸ ਸਟੈਂਡ ਜਾਈਦਾ, ਉੱਥੋਂ ਪੈਦਲ, ਉੱਥੇ ਬੱਸ ਸਟੈਂਡ ਉਹਨਾਂ ਲਾਹ ਦਿੰਦੇ ਆ ਪਿੰਗਲਵਾੜ ਤੋਂ, ਫਿਰ ਸਿੱਧਾ ਪੈਦਲ ਇੱਥੇ। ਮੈਂ ਪੈਦਲ ਹੀ ਚੱਲ ਕੇ ਰਾਜੀ, ਕੋਈ ਸਾਈਕਲ ਨਹੀਂ, ਕੋਈ ਲੈਣਾ ਨਹੀਂ ਦੇਣਾ। ਇੱਕ ਸਕੂਟਰ ਜੋ ਮੁੰਡੇ ਨੇ ਲੈ ਕੇ ਦਿੱਤਾ ਵਾ। ਮੈਨੂੰ ਕਹਿੰਦੇ ਨੇ ਗੱਡੀ ਰੱਖ ਲਾ, ਮੈਂ ਕਿਹਾ ਮੈਂ ਨਹੀਂ ਰੱਖਣਾ, ਨਾ ਮੈਂ ਜਾ ਰਿਹਾ ਨਾ ਮੈਂ ਚੱਲਣਾ, ਮੈਂ ਪੈਦਲ ਜੀ, ਮੈਂ ਠੀਕ ਆ।
ਕਹਿਣ ਦਾ ਮਤਲਬ ਕਿ ਗੁਰੂ ਦੇ ਸਿਧਾਂਤ ਤੇ ਚੱਲ ਰਹੇ ਹੋ, ਕਿਰਤ ਕਰ ਰਹੇ ਹੋ ਤੁਸੀਂ ਪੂਰੀ।
ਕਿਰਤ ਮਹਾਰਾਜ ਦੇਈ ਜਾਂਦਾ, ਖਾਈ ਜਾਂਦੇ ਆ, ਕੋਈ ਪਰਵਾਹ ਨਹੀਂ ਹੈਗੀ। ਹੈਂ, ਜਿੰਨੇ ਜਿੰਦ ਹੈਗੀ ਆ, ਹਿੰਮਤ ਹੈਗੀ ਆ। ਹੁਣ ਘਰ ਦੇ ਕਹਿੰਦੇ ਆ ਕਿ ਤੁਹਾਡੇ 'ਚ ਹਿੰਮਤ ਨਹੀਂ ਹੈਗੀ, ਤੁਸੀਂ ਕਿਉਂ ਜਾਂਦੇ ਹੋ? ਮੈਂ ਕਿਹਾ ਗੱਲ ਸੁਣ, ਮਹਾਰਾਜ ਮੇਰੇ ਨਾਲ ਆ, ਉਹ ਹਿੰਮਤ ਦਿੰਦਾ ਤੇ ਮੈਂ ਉੱਥੇ ਜਾਣਾ। ਜੇ ਜਿਹਨੇ ਹਿੰਮਤ ਨਹੀਂ ਦੇਗੀ ਤੇ ਉਹ ਮੈਂ ਸਮਝੋ ਗਿਆ ਮੈਂ, ਫਿਰ ਤੇ ਰੱਬ ਲੇਖੇ ਲੱਗ ਗਿਆ ਮੈਂ। ਮੈਂ ਕਿਹਾ ਮੈਨੂੰ ਇਸ ਚੀਜ਼ ਦੀ ਨਹੀਂ ਚਿੰਤਾ ਕਿ ਮੈਂ ਜਾਣਾ, ਮੈਨੂੰ ਇੰਨਾ ਪਤਾ ਮੈਂ ਅੱਜ ਆ ਕੱਲ੍ਹ ਨਹੀਂ ਆ। ਹੁਣ ਅੱਜ ਦੀ ਦਿਹਾੜੀ ਲੰਘ ਗਈ ਹੈ, ਰਾਤ 'ਚ ਕੋਈ ਭਰੋਸਾ ਨਹੀਂ ਹੈ ਦਿਨ ਚੜਾਉਣਾ ਕਿ ਨਹੀਂ ਚੜਾਉਣਾ, ਕਿ ਜਾਗਣਾ ਕਿ ਨਹੀਂ ਜਾਗਣਾ। ਮੈਂ ਜਿੰਨਾ ਹੀ ਮਹਾਰਾਜ ਠਾਈ ਜਾਂਦਾ, ਉਹਨਾਂ ਹੀ ਉੱਠ ਕੇ ਆਈ ਜਾਂਦੇ ਆ। ਮੈਂ ਕਿਹਾ ਇਹ ਚੀਜ਼
ਅਸੀਂ ਤੇ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਾਂਗੇ ਕਿ ਤੁਹਾਡੇ ਹੱਥ ਦੀ ਚਾਹ ਅਸੀਂ ਜਿੰਨੀ ਵਾਰ ਆਈਏ ਉਨੀ ਵਾਰ ਪੀਏ, ਕਿਉਂਕਿ ਬੜਾ ਮਜ਼ਾ ਆਇਆ ਤੁਹਾਡੇ ਕੋਲ ਚਾਹ ਪੀ ਕੇ, ਬਹੁਤ ਟੇਸਟ ਲੱਗਾ ਔਰ ਸਾਨੂੰ ਇਨਸਪੀਰੇਸ਼ਨ ਮਿਲਦੀ ਹੈ ਕਿ ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਨੇ ਉਹ ਸਾਡੇ ਵਿੱਚ ਵੀ ਮੌਜੂਦ ਨੇ, ਜਿਹੜੇ ਸਾਨੂੰ ਕੰਮ ਕਰਨ ਵਾਸਤੇ ਜਿਹੜਾ ਉਤਸ਼ਾਹਿਤ ਕਰਦੇ। ਤੁਹਾਡੀ ਇੰਨੀ ਏਜ ਹੈ, 80 ਸਾਲ ਤੁਹਾਡੀ ਉਮਰ ਹੋ ਚੁੱਕੀ ਹੈ, 42 ਸਾਲ ਤੋਂ ਤੁਸੀਂ ਇੱਕ ਕਿੱਤੇ 'ਚ ਲੱਗੇ ਹੋਏ ਹੋ, ਲਗਾਤਾਰ ਕੰਮ ਕਰ ਰਹੇ ਹੋ। ਕਦੀ ਸੋਚਿਆ ਨਹੀਂ ਕਿ ਇਹਨੂੰ ਛੱਡ ਕੇ ਕੁਝ ਹੋਰ ਕਰ ਲਈਏ? ਕਦੀ ਨਹੀਂ ਸੋਚਿਆ?
ਕੋਈ ਕਹਿੰਦੇ ਨੇ ਉਹ ਦੁਕਾਨ ਲੈ ਲਾ, ਬਣਾ ਲਾ, ਮੈਂ ਕਿਹਾ ਨਾ। ਹੁਣ ਆਏ ਸੀ ਪਿੱਛੇ ਜੇ, ਬਾਬਾ ਜੀ ਇਹ ਛੱਤ ਉੱਚੀ ਕਰ ਦਈਏ। ਮੈਂ ਕਿਹਾ ਭਰਾ ਮੈਂ ਨੀਵਾਂ ਹੀ ਚੰਗਾ, ਉੱਚੇ ਹੋ ਕੇ ਮੈਂ ਕੀ ਲੈਣਾ? ਮੈਂ ਕਿਹਾ ਉੱਚਾ ਤੇ ਸਿੰਬਲ ਹੈ ਤੇ ਉਹਨੂੰ ਫਲ ਨਹੀਂ ਲੱਗਦਾ, ਨੀਵਿਆਂ ਰੁੱਖਾਂ ਨੂੰ ਫਲ ਲੱਗਦੇ। ਤੇ ਮੈਂ ਕਿਹਾ ਮੈਂ ਨੀਵਾਂ ਹੀ ਚੰਗਾ ਭਰਾ, ਮੈਂ ਉੱਚੀ ਨਹੀਂ ਕਰਨੀ।
ਬਿਲਕੁਲ ਬਿਲਕੁਲ।